ਸਵਾਲ ਤੁਹਾਡੇ ਤੇ ਹੁੰਦਾ ਕਿ ਤੁਹਾਡੇ ਵੱਲੋਂ ਫਾਇਰਿੰਗ ਹੋਈ ਆ ਉਹਨਾਂ ਤੇ, ਫਾਇਰਿੰਗ ਹੋਣ ਤੋਂ ਬਾਅਦ ਮਜ਼ਦੂਰ ਭੜਕਿਆ, ਤੁਸੀਂ ਉਹਨਾਂ ਤੇ ਫਾਇਰਿੰਗ ਕਿਉਂ ਕੀਤੀ?
ਹਵਾਈ ਫਾਇਰ ਹੋਇਆ, ਕਿਹਦੇ ਵੱਜਿਆ ਦੱਸ ਦਿਓ ਜੀ।
ਇਹ ਕਹਿੰਦੇ ਸਿੱਧੇ ਫਾਇਰ ਕੀਤੇ।
ਮੈਂ ਸਿੱਧਾ ਫਾਇਰ ਕਰਦਾ ਖੜੇ ਬੰਦਾ।
ਕੱਲ ਕਹਿੰਦੇ ਸੀ ਤਿੰਨ ਬੰਦੇ ਜ਼ਖਮੀ ਹੋਏ ਆ, ਉਹਦੇ ਬਾਰੇ
ਹਾਂ,
ਕਹਿੰਦੇ ਤੁਹਾਨੂੰ ਪੁਲਿਸ ਨੇ ਕਿਹਾ ਸੀ ਫਾਇਰ ਕਰਨ?
ਨਹੀਂ ਨਹੀਂ,
ਕਹਿੰਦੇ ਤੁਸੀਂ ਐਮਐਲਏ ਅਮੋਲਕ ਤੋਂ ਦਬਾਅ ਪਵਾਇਆ ਵੀ ਤੇਰਾ ਧਰਨਾ ਡਾਂਗ ਨਾਲ ਚੁਕਾਉਣਾ, ਐ ਨਹੀਂ ਚੁਕਾਉਣਾ ਆਰਾਮ।
ਜੇ ਕੋਈ ਬੰਦਾ ਜ਼ਖਮੀ ਸਾਡੇ ਤੇ ਪਰਚਾ ਦੇ ਦਿਓ।
ਤੇ ਮੰਗ ਕਰ ਰਹੇ ਆ ਜਥੇਬੰਦੀਆਂ, ਕਹਿੰਦੀਆਂ ਪਰਚਾ ਦਿਓ ਗਮਦੂਰ ਸਿੰਘ ਤੇ। ਅਸੀਂ ਇਸ ਵਕਤ ਉਸ ਇਨਸਾਨ ਕੋਲ ਖੜੇ ਆ ਜਿਹੜੇ Chandbhan ਮਾਮਲੇ ਦੇ ਵਿੱਚ ਦੂਜੀ ਧਿਰ ਸੀ, ਜਿਹਨਾਂ ਨਾਲ ਲੜਾਈ ਸੀ, ਜਿਹੜੇ ਸਰਪੰਚ ਨੇ ਉਸ ਤੋਂ ਬਾਅਦ ਧਰਨਾ ਲਗਾਇਆ, ਉਹ ਹੈ ਗਮਦੂਰ ਸਿੰਘ। ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਨਾਂ ਤੇ ਕਈ ਇਲਜ਼ਾਮ ਲਗਾਏ ਗਏ ਆ, ਉਹ ਸਾਰੇ ਇਲਜ਼ਾਮਾਂ ਦੇ ਸਵਾਲ ਇਹਨਾਂ ਨੂੰ ਕਰਾਂਗੇ। ਗਮਦੂਰ ਸਿੰਘ ਜੀ, ਸਭ ਤੋਂ ਪਹਿਲਾਂ ਸਵਾਲ ਤੁਹਾਡੇ ਤੇ ਹੁੰਦਾ ਕਿ ਤੁਹਾਡੇ ਵੱਲੋਂ ਫਾਇਰਿੰਗ ਹੋਈ ਆ ਉਹਨਾਂ ਤੇ, ਫਾਇਰਿੰਗ ਹੋਣ ਤੋਂ ਬਾਅਦ ਮਜ਼ਦੂਰ ਭੜਕਿਆ, ਤੁਸੀਂ ਉਹਨਾਂ ਤੇ ਫਾਇਰਿੰਗ ਕਿਉਂ ਕੀਤੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਅੱਜ ਸਾਡੇ ਕੋਲੋਂ ਸਾਡਾ ਇੱਕ ਸਵਾਲ ਪੁੱਛਿਆ।
ਜੀ।
ਇਹ ਹੈ ਜੀ, ਤਿੰਨ ਦਿਨ ਪਹਿਲਾਂ ਦੋ ਤਰੀਕ ਨੂੰ ਸੁਬਾਹ ਮੈਂ ਜਿੱਥੇ ਪਾਣੀ ਜਾ ਕੇ ਪੈ ਰਿਹਾ ਨਾਲੀ ਦਾ, ਉੱਥੇ ਗਿਆ ਸੀ।
ਹੂੰ ਜੀ ਹੂੰ
ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ। ਮੇਰੇ ਨਾਲ ਸਾਡਾ ਇੱਕ ਇੱਥੇ ਮੁੰਡਾ ਮੈਂਬਰ ਹੈਗਾ ਆਮ ਆਦਮੀ ਪਾਰਟੀ ਦਾ, ਉਹਨੂੰ ਅਸੀਂ ਨਾਲ ਲੈ ਕੇ ਗਿਆ ਸੀ।
ਹੂੰ
ਦੋ ਹੀ ਬੰਦੇ ਗਏ ਸੀ ਵੀ ਇਹ ਪਾਣੀ ਇੱਥੇ ਆਪਣਾ ਨਾਲੀ 'ਚ ਪਾਇਆ ਜਾਵੇ, ਪਾਣੀ ਬਾਹਰ ਖੁੱਲ੍ਹਾ ਫਿਰਦਾ। ਉੱਥੇ ਮੇਰੇ ਸੱਤ ਅੱਠ ਕਿੱਲੇ ਜ਼ਮੀਨ ਦੇ ਆ ਜਿੱਥੇ ਇਹ ਜਿੱਥੇ ਜਾ ਕੇ ਪਾਣੀ ਜਾ ਕੇ ਰੁਕਦਾ।
ਹੂੰ
ਉੱਥੇ ਸਰਪੰਚ ਦਾ ਤਾਂ ਤਿੰਨ ਮਰਲਿਆਂ ਦਾ ਘਰ ਆ, ਸਾਡੇ ਸਤਾਰਾਂ ਘਰ ਉੱਥੇ ਜ਼ਿਮੀਂਦਾਰ ਤੇ ਮਜ਼੍ਹਬੀ ਸਿੱਖਾਂ ਦੇ ਸਾਰੇ ਇਕੱਠੇ ਆ।
ਹੂੰ
ਕੋਈ ਸਾਡਾ ਪਰਿਵਾਰ ਵਾਂਗੂ ਹੀ ਸਾਰੇ ਰਹਿ ਰਹੇ ਆ। ਸਾਡੀ ਨਿਆਈ 'ਚ ਵੀ ਸਾਰਾ ਦਿਨ ਸਬਜ਼ੀ ਸੁਬਜ਼ੀ ਸਾਰਾ ਕੁਝ ਇਕੱਠੇ ਤੋੜਦੇ ਆ। ਅਸੀਂ ਇਹਨੂੰ ਵੈਸੇ ਹੀ ਰੂਟੀਨ 'ਚ ਹੀ ਕਹਿ ਰਹੇ ਸੀ ਵੀ ਇਹ ਪਾਣੀ ਇੱਥੇ ਪਾਇਆ ਜਾਵੇ।
ਹੂੰ
ਉਹ ਇਹ ਆ ਕੇ ਕਹਿੰਦਾ ਵੀ ਇਹ ਕੋਈ ਨਹੀਂ ਪਾ ਸਕੂਗਾ ਉੱਥੇ।
ਹੂੰ
ਚਲੋ ਸਾਰਿਆਂ ਨੇ ਇਹ ਗੱਲ ਕਹੀ ਵੀ ਖਾਲੀ ਤਰੀਏ ਨਾਲੇ ਜਾਂ ਸੜਕ ਇਕੱਲੇ ਦੀ ਨਹੀਂ, ਆਪਾਂ ਇੰਟਰਲੋਕ ਇੱਟ ਇਹਨੂੰ ਪੱਟ ਕੇ ਇੱਥੇ ਪਾਣੀ ਪਾ ਕੇ ਇਵੇਂ ਇੰਟਰਲੋਕ ਇੱਟਾਂ ਲਾ ਦਿੰਦੇ ਆ। ਇਹਨੇ ਆਪਦੀ ਈਗੋ ਬਣਾ ਲਈ। ਇਹਦੇ ਨਾਲ ਦਸ ਬਾਰਾਂ ਮੁੰਡੇ ਸੀ ਉਸ ਦਿਨ ਉਸ ਦਿਨ ਵੀ। ਪਰ ਮੈਨੂੰ ਉਸ ਦਿਨ ਇਹ ਨਹੀਂ ਸੀ ਵੀ ਇਹ ਐਡੀ ਐ ਇੰਨੀ ਗਾਂਹ, ਮੈਂ ਇਹਨੂੰ ਕਦੇ ਬਾਹਲਾ ਮਿਲਿਆ ਨਹੀਂ। ਮੈਂ ਤਾਂ ਆਖਿਆ ਵੀ ਰੂਟੀਨ 'ਚ ਜਾਵਾਂਗੇ, ਕਹੂਗਾ ਵੀ ਠੀਕ ਆ, ਆਪਾਂ ਬੈਠ ਕੇ ਕਰ ਲੈਂਦੇ ਹਾਂ ਜੀ। ਚਲੋ ਮੈਂ ਉੱਥੋਂ ਮੁੜਿਆ ਆਇਆ ਜੀ। ਆ ਕੇ ਮੈਂ ਆਪਦੀ ਐਪਲੀਕੇਸ਼ਨ ਲਿਖਾਈ, ਸਾਰੇ ਬੰਦਿਆਂ ਦੇ ਸਾਈਨ ਕੀਤੇ। ਐਜ ਏ ਕਾਨੂੰਨ ਅਸੀਂ ਬੀ ਡੀ ਓ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਵੀ ਆ, ਜਾ ਕੇ ਪੁੱਛ ਲਓ, ਦੋ ਤਰੀਕ ਨੂੰ, ਤਿੰਨ ਤਰੀਕ ਨੂੰ। ਤੇ ਉਹ ਉਸ ਦਿਨ ਹੀ ਮੈਂ ਐਸ ਐਚ ਓ ਸਾਹਿਬ ਨੂੰ ਦੇ ਆਇਆ ਸੀ। ਮੈਂ ਕਿਹਾ ਜੀ ਉੱਥੇ ਇੱਕ ਛੋਟਾ ਜਿਹਾ ਪਾਣੀ ਦਾ ਮਸਲਾ ਸਾਡਾ ਹੱਲ ਕਰ ਦਿਓ। ਐਸ ਐਚ ਓ ਸਾਹਿਬ ਨੇ ਸ਼ਾਮ ਨੂੰ ਸਾਨੂੰ ਚਾਰ ਵਜੇ ਦਾ ਟਾਈਮ ਦਿੱਤਾ ਵੀ ਤੁਸੀਂ ਥਾਣੇ ਆ ਜਾਓ। ਅਸੀਂ ਕਿਹਾ ਠੀਕ ਆ। ਸਾਨੂੰ ਚਾਰ ਵਜੇ ਫੋਨ ਆ ਗਿਆ ਥਾਣੇ ਤੋਂ ਮੁਨਸ਼ੀ ਦਾ ਵੀ ਤੁਸੀਂ ਨਾ ਆਓ ਜੀ, ਤੁਹਾਡੇ ਸਰਪੰਚ ਸਾਹਿਬ ਨੇ ਜਵਾਬ ਦਿੱਤਾ ਆਉਣ ਤੋਂ, ਦੂਜੀ ਧਿਰ ਆ ਨਹੀਂ ਰਹੀ। ਮੈਂ ਕਿਹਾ ਜੀ ਕੀ ਹੋਇਆ?
ਹੂੰ
ਉਹ ਕਹਿੰਦੇ ਜੀ ਕੱਲ ਕੱਲ ਨੂੰ ਐਸ ਐਚ ਓ ਸਾਹਿਬ ਦਸ ਗਿਆਰਾਂ ਵਜੇ ਤੁਹਾਡੇ ਪਿੰਡ ਹੀ ਆਉਣਗੇ। ਅਸੀਂ ਆਖਿਆ ਜੀ ਠੀਕ ਆ। ਚਲੋ ਸੁਬਾਹ ਰੂਟੀਨ 'ਚ ਉੱਠੇ ਜੀ, ਮੈਂ ਆਪਦਾ ਗੁਰਦੁਆਰਾ ਸਾਹਿਬ ਚਲਾ ਗਿਆ, ਟਿੱਬੀ ਸਾਹਿਬ, ਅਖੰਡ ਪਾਠ ਸਾਹਿਬ ਦਾ ਭੋਗ ਸੀ। ਤੁਸੀਂ ਆਪਦੀਆਂ ਉੱਥੇ ਵੀਡੀਓ ਵਗੈਰਾ ਜੋ ਮਰਜ਼ੀ ਚੈੱਕ ਕਰ ਸਕਦੇ ਆ। ਮੈਂ ਸਾਢੇ ਨੌ ਵਜੇ ਤੋਂ ਲੈ ਕੇ ਪੌਣੇ ਗਿਆਰਾਂ ਵਜੇ ਦੇ ਉੱਥੇ ਭੋਗ ਪੈਂਦਾ, ਉਸ ਟਾਈਮ ਤੱਕ ਮੈਂ ਉੱਥੇ ਸੀ।
ਠੀਕ ਹੈ।
ਅਖੰਡ ਪਾਠ ਸਾਹਿਬ ਉੱਥੇ ਪੰਜਾਂ ਦਾ ਭੋਗ ਪਿਆ, ਅਰਦਾਸ ਹੋਈ। ਮੈਨੂੰ ਪਿੱਛੋਂ ਪਿੰਡੋਂ ਫੋਨ ਚਲਾ ਗਿਆ ਵੀ ਇਹ ਆਪਣੇ ਘਰ ਦੀ ਵੀਡੀਓ ਬਣਾ ਰਹੇ ਆ। ਘਰੇ ਕੋਈ ਨਹੀਂ ਸੀ, ਲੇਡੀਜ਼ ਸਾਡੀਆਂ ਇਕੱਲੀਆਂ ਸੀ। ਉਹਨਾਂ ਨੇ ਬਾਹਰ ਆ ਕੇ ਇਹਨਾਂ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਮੂਹਰੋਂ ਇਹਦੇ ਨਾਲ ਸੌ ਡੇਢ ਸੌ ਬੰਦਾ ਸੀ। ਇਹਨਾਂ ਨੇ ਗਲਤ ਬੋਲਣਾ ਸ਼ੁਰੂ ਕਰਤਾ। ਵੱਡੇ ਸ਼ਾਹੂਕਾਰ ਆ ਗਏ, ਧਨਾੜ ਆ ਗਏ। ਅਸੀਂ ਇੱਕ ਕਿਸਾਨ ਆ ਜੀ, ਕਿਸਾਨੀ ਕਰਦੇ ਆ ਸਾਡੇ ਪਿਓ ਦਾਦੇ ਤੋਂ ਲੈ ਕੇ। ਸ਼ੈਲਰ ਲਾ ਲਿਆ ਅਸੀਂ, ਕੋਈ ਕੋਈ ਜੁਰਮ ਨਹੀਂ ਕਰਿਆ, ਠੀਕ ਆ। ਜਿਹੜੀਆਂ ਸਾਨੂੰ ਕਹਿ ਰਹੇ ਆ ਵੀ ਧਨਾੜ ਆ, ਧਨਾੜ ਤਾਂ ਉਹ ਹੁੰਦਾ ਜਿਹਨਾਂ ਕੋਲ ਕੋਈ ਜਹਾਜ਼ ਜੂਝ ਜਾਂ ਦੋ ਚਾਰ ਸੌ ਕਿੱਲਾ ਜ਼ਮੀਨ ਹੁੰਦੀ ਆ। ਇਹ ਲੋਕ ਜਾਣ ਬੁੱਝ ਕੇ ਰੰਗਤ ਗਲਤ ਦੇ ਰਹੇ ਆ, ਸਮਝ ਗਏ। ਅਸੀਂ ਵੀਹ ਵੀਹ ਕਿੱਲਿਆਂ ਦੇ ਮਾਲਕ ਕਿਸਾਨ ਆ, ਤੀਹ ਤੀਹ ਕਿੱਲਿਆਂ ਦੇ। ਹੋਰ ਕਿਸਾਨ ਕੌਣ ਹੁੰਦਾ ਉਹਨਾਂ ਨੂੰ ਪੁੱਛਿਆ ਜਾਵੇ। ਜੇ ਅਸੀਂ ਉਹ ਆਪਦੀ ਜ਼ਮੀਨ ਤੋਂ ਤਰੱਕੀ ਕਰਕੇ ਸ਼ੈਲਰ ਲਾ ਲਿਆ, ਅਸੀਂ ਕੋਈ ਗੁਨਾਹ ਕਰ ਲਿਆ? ਕੋਈ ਚੋਰੀ ਨਹੀਂ ਕਰ ਲਈ, ਕੋਈ ਡਾਕਾ ਨਹੀਂ ਕਰ ਲਿਆ। ਇਹਨੂੰ ਕੁਛ ਨਹੀਂ ਕਿਹਾ। ਥਾਣੇ ਗਏ ਆ, ਐਸ ਐਚ ਓ ਨੇ ਇਹਨੂੰ ਬੁਲਾਇਆ। ਜਦੋਂ ਐਸ ਐਚ ਓ ਨੇ ਸਾਨੂੰ ਟਾਈਮ ਦਿੱਤਾ ਸੀ ਗਿਆਰਾਂ ਵਜੇ ਦਾ, ਉਦੋਂ ਪਹਿਲਾਂ ਇਹਦੇ ਮੇਰੇ ਘਰੇ ਆਉਂਦਾ ਇਹਦਾ ਮਤਲਬ ਕੀ ਸੀ ਸੌ ਬੰਦਾ ਲੈ ਕੇ? ਅਸੀਂ ਮੈਂ ਜਦੋਂ ਆਇਆ, ਮੇਰੇ ਆਉਣ ਤੱਕ ਤਾਂ ਇਹ ਧਰਨਾ ਲਾਈ ਬੈਠੇ ਸੀ। ਮੈਂ ਬਾਹਰ ਦੀ ਆਇਆ, ਸਾਰੇ ਪਿੰਡ ਚੋਂ ਪੁੱਛੋ ਜਿੱਧਰ ਦੀ ਸਾਡੇ ਪਿੰਡ ਵਿੱਚ ਦੀ ਰਸਤਾ ਗਲੀਆਂ ਵਿੱਚ ਦੀ। ਆ ਕੇ ਮੈਂ ਘਰੇ ਆ ਗਿਆ, ਘਰੇ ਆ ਕੇ ਮੈਂ ਹਾਲਾਤ ਪੁੱਛੇ। ਉਹ ਕਹਿੰਦੇ ਜੀ ਉਹ ਧੱਕੇ ਮਾਰ ਗਏ, ਬੁੜੀਆਂ ਨੂੰ ਵੀ ਮਾਰ ਗਏ, ਬੰਦਿਆਂ ਨੂੰ। ਸਾਡੇ ਕੋਲੇ ਵੀਡੀਓ ਹੋਏਗਾ, ਕੈਮਰੇ ਲੱਗੇ ਆ ਮੇਰੇ ਘਰੇ, ਵੀਡੀਓ ਤੁਸੀਂ ਨਾਲ ਲਾ ਸਕਦੇ ਆ। ਸਾਡੇ ਇੱਥੇ ਦੋ ਹੀ ਬੰਦੇ ਸੀ ਪਰਿਵਾਰ ਦੇ, ਉਹ ਸੌ ਡੇਢ ਸੌ ਬੰਦਾ ਸੀ, ਸਾਰਿਆਂ ਨੂੰ ਧੱਕੇ ਮਾਰ ਗਏ ਇੱਥੋਂ।
ਉਹ ਕਹਿੰਦੇ ਧੱਕੇ ਤੁਸੀਂ, ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਧੱਕੇ ਤੁਹਾਡੇ ਪਰਿਵਾਰ ਵੀਡੀਓ 'ਚ ਵੀ ਆ ਰਿਹਾ, ਤੁਹਾਡੇ ਪਰਿਵਾਰ ਨੇ ਮਾਰਿਆ, ਮੀਡੀਆ ਦਾ ਕੈਮਰਾ ਭੰਨਿਆ ਉਹਨਾਂ ਦੇ।
ਉਹ ਤੋਂ ਬਾਅਦ ਕੋਈ ਹੋਰ ਲੜਾਈ ਨਹੀਂ ਹੋਈ। ਹਾਂ, ਦੋ ਬੰਦੇ ਸੌ ਬੰਦੇ ਨੂੰ, ਦੋ ਬੰਦੇ ਸੌ ਬੰਦੇ ਨੂੰ ਕਿੰਨਾ ਧੱਕਾ ਮਾਰ ਦੇਣਗੇ? ਮੈਨੂੰ ਸੌ ਬੰਦਾ ਦੇ, ਉਹਨੂੰ ਕਹੇ ਤੂੰ ਪੰਜ ਬੰਦੇ ਲੈ ਲਈ, ਖੜ ਮਾਰ ਧੱਕੇ ਸਾਨੂੰ, ਐਂ ਕਰ ਲੈਂਦੇ ਆ। ਘਰੇ ਪਹਿਲੀ ਗੱਲ ਉਹ ਮੇਰੇ ਘਰੇ ਆ ਕੇ, ਇਹ ਕੋਈ ਪਬਲਿਕ ਪਲੇਸ ਤਾਂ ਹੈ ਨਹੀਂ, ਮੇਰੇ ਘਰ ਦੀ ਵੀਡੀਓ ਬਣਾ ਕਿਵੇਂ ਸਕਦਾ? ਮੇਰੇ ਘਰੇ ਆਇਆ ਕਿਉਂ? ਮੇਰਾ ਤਾਂ ਇਹ ਸਵਾਲ ਸੀ। ਮੇਰਾ ਉਹਦੇ ਨਾਲ ਹੋਰ ਕਿਸੇ ਨਾਲ, ਜਿਹੜੇ ਬੰਦਿਆਂ ਨੂੰ ਉਹ ਨਾਲ ਗੁੰਮਰਾਹ ਕਰਕੇ ਲਿਆਇਆ ਬੰਦਿਆਂ ਨੂੰ, ਸਾਡਾ ਕਿਸੇ ਬੰਦੇ ਨਾਲ ਕੋਈ ਰੌਲਾ ਨਹੀਂ ਉਸ ਇਕੱਲੇ ਤੋਂ ਬਗੈਰ। ਸਾਰੇ ਬੰਦਿਆਂ ਨੂੰ ਉਹ ਗੁੰਮਰਾਹ ਕਰਕੇ ਨਾਲ ਲਈ ਆਇਆ। ਲੋਕਾਂ ਨੇ ਸੋਚਿਆ ਵੀਡੀਓ ਪਾਊਗਾ, ਤਮਾਸ਼ਗੀਰ ਬੱਚੇ ਉਹਦੇ ਨਾਲ ਤੁਰ ਪਏ, ਲੋਕ ਨਾਲ ਤੁਰ ਪਏ ਵੀ ਪਤਾ ਨਹੀਂ ਇਹ ਕੀ ਕਰ ਰਿਹਾ ਸਰਪੰਚ ਸਾਹਿਬ ਸਾਡਾ। ਕਿਸੇ ਨੂੰ ਪਤਾ ਨਹੀਂ ਸੀ। ਉਹ ਆਪਦੀ ਪੱਤਰਕਾਰੀ 'ਚ ਹੀ ਲਿਆ ਕੇ ਉਹਨੇ ਸਾਰਾ ਕੁਛ ਇੱਥੇ ਉਹ ਲੜਾਈ ਕਰਾਤੀ। ਉਹਦੀ ਸਾਰੀ ਸਾਜ਼ਿਸ਼ ਸੀ, ਉਹਨੂੰ ਪਤਾ ਸੀ। ਇੱਥੋਂ ਉਹਨੇ ਧਰਨਾ ਦਿੱਤਾ ਜੀ। ਅਸੀਂ ਧਰਨੇ ਤੇ ਨਹੀਂ ਗਏ, ਸਾਡਾ ਕੋਈ ਧਰਨੇ ਨਾਲ ਮਤਲਬ ਨਹੀਂ ਸੀ। ਪੁਲਿਸ ਆਈ, ਪੁਲਿਸ ਨੇ ਆ ਕੇ ਸਾਡੇ ਇੱਥੇ ਬਾਹਰ ਕੋਲੇ ਪੁਲਿਸ ਨੇ ਗੱਡੀਆਂ ਲਾਈਆਂ ਹੋਈਆਂ ਸੀ। ਉਹ ਧਰਨੇ ਤੇ ਪੁਲਿਸ ਨੇ ਉੱਥੇ ਆਪਦਾ ਉਹਨਾਂ ਨੂੰ ਕਿਹਾ ਵੀ ਹਟਾ, ਉੱਠੋ ਨਾ ਉੱਠੋ। ਫਿਰ ਉਹ ਤੋਂ ਬਾਅਦ ਦਾ ਤੁਹਾਨੂੰ ਪਤਾ ਕੀ ਹੋਇਆ।
ਕਹਿੰਦੇ ਤੁਸੀਂ ਐਮਐਲਏ ਮੁਲਕ ਤੋਂ ਦਬਾਅ ਪਵਾਇਆ ਵੀ ਤੇਰਾ ਧਰਨਾ ਡਾਂਗ ਨਾਲ ਚੁਕਾਉਣਾ, ਐ ਨਹੀਂ ਚੁਕਾਉਣਾ ਆਰਾਮ ਨਾਲ।
ਮੈਂ ਤੁਹਾਨੂੰ ਇੱਕ ਦੱਸ ਦਿਆਂ ਵੀ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਵਾਂ। ਅਸੀਂ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜੇ ਹਾਂ।
ਕਹਿੰਦੇ ਤੁਸੀਂ ਸਰਮਾਏਦਾਰਾਂ, ਤੁਹਾਡੀ ਸਾਰੇ ਪਾਸੇ ਚੱਲਦੀ ਹੈ।
ਸਰਮਾਏਦਾਰ ਕੌਣ ਹੁੰਦਾ ਜੀ? ਸਰਮਾਏਦਾਰ ਜੇ ਪੱਚੀ ਤੀਹ ਕਿੱਲਿਆਂ ਵਾਲੇ ਜ਼ਮੀਨ ਵਾਲੇ ਸਰਮਾਏਦਾਰ ਤਾਂ ਫਿਰ ਸਾਰਾ ਪੰਜਾਬ ਹੀ ਸਰਮਾਏਦਾਰ ਆ। ਇਹ ਕੋਈ ਸਰਮਾਏਦਾਰੀ ਸਾਨੂੰ ਤਾਂ ਦੀਂਦੀ ਨਹੀਂ, ਸਾਡੇ ਸਾਲ ਤਾਂ ਕਰਜ਼ਾ ਬੈਂਕਾਂ ਦਾ।
ਅੱਛਾ, ਇੱਕ ਗੱਲ ਹੋਰ ਹੈ, ਉਹ ਇੱਕ ਗੱਲ ਹੈ, ਕਹਿੰਦੇ ਪੁਲਿਸ ਸੀ, ਫਿਰ ਤੁਸੀਂ ਫਾਇਰਿੰਗ ਕਿਉਂ ਕਰ ਰਹੇ ਸੀ ਉੱਪਰੋਂ?
ਅਸੀਂ ਕੋਈ ਫਾਇਰਿੰਗ ਨਹੀਂ ਕਰ ਰਹੇ ਸੀ ਜੀ। ਸਾਡੇ ਬਾਰ ਕੋਲੇ ਗੱਡੀਆਂ ਲੱਗੀਆਂ ਸੀ, ਪੁਲਿਸ ਨੂੰ ਉਹ ਸਾਰੀ ਨੂੰ ਧੱਕ ਕੇ ਲਿਆ। ਤੁਹਾਡੇ ਵੀਡੀਓ ਤੁਹਾਡੀ ਤੁਹਾਡੀ ਵੀਡੀਓ 'ਚ ਇਹ ਲ- ਤੁਸੀਂ ਨੋਟ ਕੀਤਾ ਹੋਇਆ, ਤੁਸੀਂ ਵਿੱਚ ਸੀ ਮੌਕੇ ਤੇ ਦੇਖ ਰਹੇ ਸੀ ਸਾਰਾ।
ਹੂੰ ਹੂੰ
ਜਦੋਂ ਉਹ ਸਾਡੇ ਬਾਰ ਨੂੰ ਆਏ, ਪੁਲਿਸ ਨੇ ਆ ਕੇ ਸਾਡੇ ਗੇਟ ਕਵਰ ਕਰ ਲਏ ਦੋਨੇ।
ਹੂੰ ਹੂੰ
ਪੁਲਿਸ ਨੇ ਆਵਾਜ਼ ਦਿੱਤੀ ਵੀ ਉਹ ਆਪਣੇ ਗੇਟ ਘਰਾਂ ਨੂੰ ਪੈਣਗੇ, ਠੀਕ ਹੈ ਜੀ।
ਹੂੰ
ਉਦੋਂ ਬਾਅਦ ਲੇਡੀਜ਼ ਕਾਂਸਟੇਬਲ ਦੇ ਉਹਨਾਂ ਨੇ ਸੱਟਾਂ ਮਾਰਤੀਆਂ, ਬਿਲਕੁਲ ਉਹ ਸਾਡੇ ਅੰਦਰ ਆ ਗਏ।
ਹੂੰ
ਤੇ ਫਿਰ ਚਲੋ ਜੇ ਹੋਇਆ ਵੀ ਫਾਇਰ ਤੇ ਅਸੀਂ ਅਸਲਾ ਹੋਰ ਕੀ ਕਰਨਾ ਸੀ?
ਹੂੰ
ਹੋਰ ਕਾਹਦੇ ਵਾਸਤੇ ਅਸੀਂ ਫਿਰ ਕੀ ਕਰਨਾ ਸੀ? ਹਵਾਈ ਫਾਇਰ ਹੋਇਆ, ਕਿਹਦੇ ਵਜ੍ਹਾ ਦੱਸ ਦਿਓ ਜੀ। ਅਸੀਂ ਤਾਂ ਕਿਸੇ ਦੀ ਜਾਨ ਬਚਾਉਣ ਪਿੱਛੇ ਫਾਇਰ ਕੀਤਾ। ਉਹ ਸਾਡੇ ਛੋਟੇ ਨੇ ਜਿਹੜਾ ਫਾਇਰ ਕੀਤਾ ਲੋ ਪੁਲਿਸ ਨੂੰ ਬਚਾਉਣ ਪਿੱਛੇ, ਤੇ ਉਹ ਪੁਲਿਸ ਦੇ ਸੱਟਾਂ ਹੁਣ ਵੀ ਵੱਜੀਆਂ ਤੇ ਇੰਨੀਆਂ ਇਦੋਂ ਜ਼ਿਆਦਾ ਵੱਜਣੀਆਂ ਸੀ। ਬੱਸਾਂ ਤੋੜਤੀਆਂ, ਟਰੱਕ ਤੋੜਤੇ ਜੀ ਸਰ। ਹਾਂ,
ਕਹਿੰਦੇ ਤੁਹਾਨੂੰ ਪੁਲਿਸ ਨੇ ਕਿਹਾ ਸੀ ਫਾਇਰ ਕਰਨ ਨੂੰ?
ਨਹੀਂ ਨਹੀਂ, ਪੁਲਿਸ ਦਾ ਕੀ ਮਤਲਬ ਰਹਿ ਜਾਂਦਾ ਜੀ? ਅਸੀਂ ਘਰੇ ਸੀ, ਕੋਲੇ ਹੀ ਪੁਲਿਸ ਸੀ, ਕੋਲੇ ਹੀ ਸਾਰੇ ਪੱਤਰਕਾਰ ਸੀ, ਸਾਰਾ ਕੁਝ ਕੋਲੇ ਸੀ ਜੀ।
ਹੂੰ
ਪੁਲਿਸ ਪੁਲਿਸ ਉਹਦਾ ਉਹਦਾ ਫਾਇਰ ਤੋਂ ਬਿਨਾਂ ਉੱਥੇ ਇਲਾਜ ਹੀ ਨਹੀਂ ਸੀ ਜੀ।
ਹੂੰ
ਦੋ ਸੌ ਬੰਦੇ ਨੂੰ ਪੱਚੀ ਬੰਦੇ ਪੁਲਿਸ ਦੇ ਸੀ, ਸਾਰੀ ਪੁਲਿਸ ਕੁੱਟੀ ਉਹਨਾਂ ਨੇ।
ਹੂੰ
ਅੱਜ ਪੁਲਿਸ ਕੁਛ ਲਕੋਈ ਚੱਲੇ, ਤੁਸੀਂ ਕੁਛ ਕਰੀ ਚੱਲੋ, ਸਾਰੀ ਪੁਲਿਸ ਕੁੱਟੀ ਉਹਨਾਂ ਨੇ ਜੀ। ਐਸ ਐਚ ਓ ਨੇ ਭੱਜ ਕੇ ਜਾਨ ਬਚਾਈ। ਸਾਡੇ ਘਰੇ ਡਲੇ ਮਾਰੇ, ਸ਼ੀਸ਼ੇ ਟੁੱਟੇ ਵੇ ਆ, ਚੈੱਕ ਕਰਾਉਣੇ ਤੁਹਾਨੂੰ ਆਜੋ। ਬਾਹਰ ਸਾਡਾ ਉਧਰਲਾ ਸਾਡਾ ਤਾਏ ਦਾ ਬਾਹਰ ਵੜਤਾ ਘਰ ਦਾ ਗੇਟ, ਅੰਦਰ ਬੰਦੇ ਆ ਗਏ। ਇਹ ਉੱਤੇ ਤਾਂ ਹੁਣ ਫਿਰ ਫਿਰ ਅਸੀਂ ਚੱਲ ਅਸਲਾ, ਫਿਰ ਅਸੀਂ ਕਾਹਦੇ ਹੱਥ ਸਾਡਾ ਉਹ ਦੇ ਨਹੀਂ ਨਾ ਅਸਲਾ ਪੰਜਾਬ 'ਚ ਬੰਦ ਕਰਦੇ ਗੌਰਮੈਂਟ, ਅਸਲੇ ਦੀ ਲੋੜ ਹੀ ਨਹੀਂ। ਜੇ ਸਾਡੀਆਂ ਬੁੜੀਆਂ ਨੂੰ ਘਰੇ ਆ ਕੇ ਕੁੱਟਣ, ਸਿੱਧੇ ਫਾਇਰ ਕਿਵੇਂ ਹੋ ਜਾਣਗੇ ਜੀ?
ਸਿੱਧੇ ਫਾਇਰ ਨਹੀਂ ਕੀਤੇ ਤੁਸੀਂ? ਕਹਿੰਦੇ ਸਿੱਧੇ ਫਾਇਰ ਕੀਤੇ ਆ।
ਸਿੱਧਾ ਫਾਇਰ ਤੋਂ ਫਿਰ ਬੰਦਾ ਕਿਵੇਂ ਬਚੂਗਾ? ਮੈਂ ਸਿੱਧਾ ਫਾਇਰ ਕਰਦਾ ਖੜੇ ਬੰਦਾ।
ਹੂੰ ਕੱਲ ਕਹਿੰਦੇ ਸੀ ਤਿੰਨ ਬੰਦੇ ਜ਼ਖਮੀ ਹੋਏ ਆ, ਉਹਦੇ ਬਾਰੇ ਕੀ ਹੈ ਫਾਇਰ ਦਾ?
ਉਹ ਉਹ ਝੂਠ ਦਾ ਪਲੰਦਾ ਮਾਰ ਰਿਹਾ, ਸਾਨੂੰ ਇਹਦਾ ਪਤਾ ਕੌਣ ਆ।
ਹੂੰ
ਹਾਂ, ਜੇ ਕੋਈ ਬੰਦਾ ਜ਼ਖਮੀ ਸਾਡੇ ਤੇ ਪਰਚਾ ਦੇ ਦਿਓ,
ਹੂੰ ਉਹਦਾ ਮੰਗ ਕਰ ਰਹੇ ਆ ਜਥੇਬੰਦੀਆਂ, ਕਹਿੰਦੀਆਂ ਪਰਚਾ ਦਿਓ ਗਮਦੂਰ ਸਿੰਘ ਤੇ।
ਦੇ ਦਿਓ। ਜੇ ਸਾਡਾ ਕੋਈ ਸਾਡਾ ਕਸੂਰ ਕੀ ਹੈ ਜੀ ਉਹਦੇ 'ਚ?
ਹੂੰ
ਕਿਵੇਂ ਹੋ ਜੂ ਪਰਚਾ? ਸਾਡਾ ਕਸੂਰ ਕੀ, ਅਸੀਂ ਕੀ ਕਰਿਆ?
ਇੱਕ ਇੱਕ ਗੱਲ ਹੋਰ ਕਹਿੰਦੇ ਕਹਿੰਦੇ ਵੀ ਕਹਿੰਦੇ ਤੁਸੀਂ ਪੈਸੇ ਵਾਲੇ ਬੰਦੇ ਆ, ਇੱਕ ਮਜ਼ਦੂਰ ਦਾ ਬੱਚਾ ਸਰਪੰਚ ਬਣ ਗਿਆ, ਤੁਹਾਡੇ ਤੋਂ ਬਰਦਾਸ਼ਤ ਬਰਦਾਸ਼ਤ ਨਹੀਂ ਹੋ ਰਿਹਾ
ਅਸੀਂ ਆਪਦੇ ਘਰੇ ਬੈਠੇ ਆ। ਪੈਸੇ ਵਾਲੇ ਬੰਦੇ ਜੀ, ਅਸੀਂ ਆਪਦੀ ਜ਼ਮੀਨ ਜਮੂਨ ਵੇਚ ਦਿੰਦੇ ਆ, ਅਸੀਂ ਕੀ ਲੈਣਾ ਜੀ?
ਇਹ ਚੀਜ਼। ਤਾਂ ਗੱਲਬਾਤ ਕੀਤੀ ਗਮਦੂਰ ਸਿੰਘ ਹੁਣਾਂ ਨਾਲ, ਉਹਨਾਂ ਨੇ ਆਪਣਾ ਪੱਖ ਰੱਖਿਆ। ਜਿਹੜੀਆਂ ਜਿਹੜੇ ਸਵਾਲ ਉਹਨਾਂ ਤੇ ਉੱਠ ਰਹੇ ਸੀ, ਚਾਹੇ ਫਾਇਰਿੰਗ, ਹਾਂ, ਜਿਹੜੇ ਫਾਇਰਿੰਗ ਹੋਣ ਦੇ ਜਾਂ ਹੋਰ ਕਿਸੇ ਤਰੀਕੇ ਦੇ, ਤਾਂ ਉਹ ਉਹਨਾਂ ਨੇ ਆਪਦਾ ਇਸ ਤੇ ਪੱਖ ਰੱਖਿਆ।
ਮਗਰ।
ਹੁਣ ਇਹ ਪੱਖ ਲੋਕਾਂ ਲੋਕ ਇਸ ਪੱਖ ਨੂੰ ਕਿਵੇਂ ਦੇਖਦੇ ਆ, ਇਹ ਤਾਂ ਤੁਸੀਂ ਆਪ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਦੇਖਦੇ ਰਹੋ ਲੋਕ ਆਵਾਜ਼ ਟੀਵੀ।